ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਭਾਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈਗਾ 79735 50846 ਜੀ। ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ 12 ਤਰੀਕ ਨੂੰ ਸ਼ਾਮ ਨੂੰ ਵੀਡੀਓ ਕਵਰ ਕਰਦੇ ਪਏ ਜਰਸੀ ਵੱਛੀ ਦੀ।
ਜਰਸੀ ਬੱਸੀ ਆ ਬਾਈ, 3 ਮਹੀਨੇ ਦੀ ਗੱਭਣ, ਚੈੱਕ ਪਾਸ ਹੈਗੀ ਤੇ ਮੂੰਹੋਂ ਹਜੇ ਖੀਰੀ ਆ, ਜਿਹੜੀ ਹੁਣ 10 ਤਰੀਕ ਲੰਘ ਗਈ, ਇਹਨੂੰ 3 ਮਹੀਨੇ ਪੂਰੇ ਕਨਫਰਮ ਹੋ ਗਈ, ਉੱਤੋਂ ਦੀ 2 ਦਿਨ ਟੱਪ ਗਏ, ਉੱਪਰ ਦੀ ਹੋ ਗਈ।
ਠੀਕ ਹੈ। ਦੋ ਦਿਨ ਉੱਪਰ ਹੋ ਗਏ, 3 ਮਹੀਨੇ ਕਨਫਰਮ ਹੋ ਗਈ, ਦੰਦੋਂ ਬਿਲਕੁਲ ਖੀਰੀ ਹਨਾ।
ਹਾਂਜੀ, ਆਪ 21035 ਦੀ ਆਪ ਆਈ ਇਹ।
ਤੇ ਜਰਸੀ ਦੇ 21035 ਦੀ।
ਹਾਂ ਜੀ।
ਸੋ ਬਾਕੀ ਬੂਥੀ ਵਗੈਰਾ ਦੇਖੋ, ਫੇਸ ਕੁਆਲਿਟੀ।
ਤੇ 5062 ਤੋਂ ਬਾਈ ਗੱਭਣ ਹੈਗੀ ਇਹ।
ਅੱਗੇ 5062 ਤੋਂ ਅੱਗੇ ਗੱਭਣ। ਸੋ ਦੇਖ ਖੀਰੀ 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 ਸੂਪ ਹਨਾ।
ਦੰਦ ਵੀ ਆਪਾਂ ਚੈੱਕ ਕਰਾ ਦਈਏ ਬਾਈ, ਜਮਾ ਰਹੀ ਨਾ ਕੱਚਾ ਖੀਰਾ ਬੱਚਾ ਹੈਗਾ ਬਾਈ, ਖੀਰੀ ਹੋਈ ਸੂਣਾ ਹੈਗਾ।
ਕਿੰਨੀ ਏਜ ਬਣਦੀ ਅੱਜ ਲਗਭਗ ਇਹਦੀ?
ਇਹਦੀ ਬਾਈ 16 ਮਹੀਨੇ ਏਜ ਹੈਗੀ।
ਸੋ 13 ਮਹੀਨੇ ਸਾਲ ਦੇ ਅੰਦਰ ਅੰਦਰ ਇਹ ਗੱਭਣ ਹੁੰਦੀ ਹੈ, ਇਹ ਜਰਸੀ ਗੱਭਣ ਹੁੰਦੀ ਹੈ ਹਨਾ।
ਹਾਂ ਜੀ।
ਸੋ ਦੇਖੋ ਗੱਦੀ ਬਣਾਉਣ ਲੱਗ ਗਏ।
ਮਾੜੇ ਬਾਈ, ਮਾੜੇ ਲੇਵੇ ਦੀ ਵੀ ਦਿਖਾ ਦੇ ਮਾੜੀ ਵੀਡੀਓ।
ਸੋ ਦੇਖੋ
ਆਰਡਰ ਵੀ ਬਣਾਉਣਾ ਸ਼ੁਰੂ ਹੋ ਗਿਆ ਬਸ ਇਹਦਾ।
ਆਰਡਰ ਬਣਾਉਣਾ ਸ਼ੁਰੂ ਹੋ ਗਿਆ,
ਨਾਲੇ ਥਣ ਚਾਰ ਨੇ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ ਜੀ, ਐ ਫਲੀਆਂ ਵਰਗੇ ਪੈਣੇ ਚਾਰੇ ਥਣ
ਕੋਈ ਫੋਟ ਤੇ ਜਮਾ ਜਦੋਂ ਐ ਮੰਨ ਕੇ ਚਲੋ ਸਿਆਲ ਚੜ੍ਹਦੇ ਉਦੋਂ ਜਾ ਕੇ ਸੂਣਾ ਜਾ ਕੇ ਨੇ ਹਨਾ।
ਬਾਈ। ਰੁੱਤ ਜੇ ਸੂਣਾ, ਨਾਲੇ ਉਹਦਾ ਐ ਮੰਨ ਕੇ ਮਾਹੌਲ ਵੀ ਫੁੱਲ ਭਾ ਕੇ ਆਉਂਦਾ ਹੈਗਾ, ਉਹਦੇ ਜਾਨਵਰ ਵੀ ਬਹੁਤ ਘੱਟ ਨਿਕਲਦਾ ਹੈਗਾ।
ਠੀਕ ਹੈ। ਸੋ ਦੇਖੋ ਜਮਾ ਕਿਆ ਬਾਤ ਆ, ਕਬੂਤਰੀ ਵਾਂਗੂ ਉੱਡਦੀ ਫਿਰਦੀ ਆ ਬਾ। ਤੇ ਆਪਣੀ ਚੈੱਕ ਕਰਾਈ ਵੀ ਤਸੱਲੀ ਆ ਜਮਾ।
ਆਪਾਂ ਬਾਈ ਚੈੱਕ ਕਰਾਈ ਵੀ, ਠੰਡਾ ਟੀਕਾ ਲਵਾਇਆ ਬਾਈ, ਆਪਦਾ ਆ ਡਾਕਟਰ ਲੈ ਵੀ ਚੈੱਕ ਕਰਾ ਲਈ, ਠੀਕ ਹੈ ਨਾ?
ਠੀਕ ਹੈ।
ਆਪਣੇ ਬੰਦੇ ਫੁੱਲ ਤਸੱਲੀ ਹੈਗੀ
ਸੋ ਵੀਰ ਵੱਲੋਂ ਤਸੱਲੀ ਆ, ਬਾਕੀ ਫਰਜ਼ ਤੁਹਾਡਾ ਬਣਦਾ ਪੇਮੈਂਟ ਲਾਉਣੀ ਆ।
ਬਈ। ਐ ਮੰਨ ਕੇ ਚੱਲ ਜਿੱਦਣ ਇਹਨੇ ਰੈਡੀ ਹੋਣਾਗਾ, ਉਦੋਂ 1.5 ਲੱਖ ਦੀ ਬੱਸੀ ਨੇ ਬਣਨਾਗਾ।
ਤੇ ਭਾਅ ਫਿਰ ਹੁਣ ਵਾਜਬ ਹੋਊ ਇਹਦਾ,
ਹੁਣ ਬਾਈ ਜਮਾ ਜਾਇਜ਼ ਰੇਟ ਹੋਊਗਾ, ਹੁਣ ਦੀ ਕਰਾਂਗੇ ਬਾਈ, ਹੋਊਗਾ ਜਾਇਜ਼ ਰੇਟ।
ਫੋਨ ਤੇ ਕਰਾਂਗੇ। ਸੋ ਰੇਟ ਬਿਲਕੁਲ ਜਾਇਜ਼ ਹੋਊ, ਵੀਰ ਕਹਿੰਦਾ ਫੋਨ ਤੇ ਕਰਾਂਗੇ। ਸੋ ਮੂੰਹ ਮੱਥਾ ਦੇਖੋ, ਜਿਹੜੀ ਨੂੰ ਕਹਿੰਦੇ ਕੌਲੀ 'ਚ ਪਾਣੀ ਪੀਣ ਵਾਲੀ, ਇਹ ਅਸਲ ਵੱਛੀ ਹੈ ਜਿੰਦ ਜਾਨ ਵਾਲੀ,
ਅਸਲ ਆ ਬਾਈ, ਰੀਜਨਲ ਪੀਸ ਹੈਗਾ, ਅਸਲ ਆ ਜੀ। ਪਹਿਲੀ ਗੱਲ ਤਾਂ ਬਾਈ ਫੰਡਰ ਬੱਸੀ ਨਹੀਂ ਮਿਲਦੀ ਗੀ ਜਰਸੀ ਦਾ ਵੀ, ਆਪਾਂ ਨੂੰ ਇਹ ਮੰਨ ਕੇ ਚੱਲ ਵੀ ਸਵਾ ਸਾਲ ਬਾਅਦ ਆਪਾਂ ਨੂੰ ਬੱਸੀ ਗੱਭਣ ਮਿਲੀ ਹੈਗੀ।
ਜਾਇਜ਼ ਗੱਲ ਆ। ਤੇ ਵੀ ਲਿਆਉਣੇ ਆ ਬੱਚੇ।
ਬਹੁਤ ਬੱਚੇ ਘੱਟ ਮਿਲਦੇ ਆ ਬਾਈ ਗੱਭਣ ਦਾ।
ਸੋ ਗੱਭਣ ਚੈੱਕ ਪਾਸ ਕਨਫਰਮ ਆ ਹਨਾ, ਤੇ ਰੇਟ ਵੀਰ ਕਹਿੰਦਾ ਵਾਜਬ ਹੋਊਗਾ।
ਹਾਂ, ਮਾਂ ਦਾ ਵੀ ਰਿਕਾਰਡ ਬਾਈ ਵਧੀਆ ਹੈਗਾ, 28 29 ਕਿਲੋ ਦੁੱਧ ਦਾ ਰਿਕਾਰਡ ਹੈਗਾ, ਐਵੇਂ ਕਹਦੀ 35 36 ਕਿਲੋ ਦਾ, 28 29 29 ਕਿਲੋ ਦਾ ਹੁਣ ਵੀ ਦੁੱਧ ਮਾਂ
ਠੀਕ ਹੈ। ਇਹਨੂੰ ਜਿਹੜਾ ਵੀ ਜਲ ਸਾਂਭੂ ਮੂਹਰੇ ਤਿਆਰ ਕਰਕੇ ਜੇ ਬੰਦਾ ਰੱਖਣ ਦਾ ਮਨ ਵੀ ਬਣ ਗਿਆ,
ਬਾਈ। ਜਿਹਨੇ ਘਰੇ ਵੀ ਰੱਖਣੀ ਹੈ ਬਾਈ, ਉਹਦੇ ਲਈ ਬੈਸਟ ਆਪਸ਼ਨ ਹੈਗੀ ਬਾਈ।
ਕਿੰਨੇ ਕੁ ਦੁੱਧ ਸਟਾਰਟਿੰਗ ਕਰ ਦੂਗੀ ਇਹ?
ਦੁੱਧ ਐ ਮੰਨ ਕੇ ਚੱਲ ਵੀ ਬਾਹਲੀ ਦਾ ਨਹੀਂ ਆਪਾਂ ਕਹਿੰਦੇ, 25 ਕਿਲੋ ਨਾਰਮਲੀ ਬੱਸੀ ਸਟਾਰਟਿੰਗ ਚੱਲੂਗੀ।
ਸੋ 24 25, ਬਾਕੀ ਮੂਹਰੇ ਮੌਸਮ ਠੰਡਾ ਵਧੀਆ ਆ ਜਾਣਾ।
ਮੌਸਮ ਵੀ ਠੰਡਾ ਬਾਈ ਉਹ ਤਾਂ
ਸੋ ਪਲੀ ਭਲਾਈ ਆ ਸਾਰਾ ਕੁਝ, ਜਿਵੇਂ ਕਿਆ ਬਾਤ ਆ, ਜਿਵੇਂ ਫਸਲ ਪੱਕੀ ਪਈ ਹੁੰਦੀ ਕੰਬਾਈਨ ਤੇ ਜਾ ਕੇ ਬਹਿਣਾ ਹੀ ਇਕੱਲਾ, ਉਹ ਸਿਸਟਮ ਆ। ਤੇ ਧੂੜਾਂ ਪੜਦੀ ਫਿਰਦੀ ਆ ਕਰਮ ਵਾਲੀ। ਸੋ ਦੇਖੋ ਜਮਾ ਕਿਆ ਬਾਤ ਆ, ਤੇ ਖੁੱਲੀ ਫਿਰਦੀ,
ਬਾਈ, ਬਾਹਲਾ ਬਾਹਲਾ ਮੂੰਹ ਸੋਹਣਾ ਪਿਆਰਾ ਬਾਈ, ਸਮੀ ਪੂਰੀ ਵੀ ਹੈਗੀ, ਮੂੰਹ ਦਾ ਹੀ ਮੁੱਲ ਹੁੰਦਾ ਬਾਈ ਇਹਨਾਂ ਦਾ।
ਚੰਗੀ ਸਾਂਭੀ ਹੋਈ ਕਿਸੇ ਦੇ ਨਾ, ਇਹਨਾਂ ਦੇ ਮੁੱਲ ਹੀ ਮੂੰਹ ਦਾ ਹੁੰਦਾ ਹਨਾ। ਸੋ ਦੇਖੋ ਜਮਾ ਕਿਆ ਬਾਤਾਂ, ਪੂਰੀ ਸਾਫ ਸੁਥਰੀ।
ਬਾਕੀ ਆਇਆ ਬਾਈ, ਜਿਹੜੇ ਪਲ ਜਾਣਾ ਹੋਰ ਬੱਸੀ ਨੇ 6 ਮਹੀਨੇ ਪਏ ਨੇ ਹੁਣ, ਉਸ ਦਾ ਕੁਛ ਬਣ ਜੂ ਬਾਈ।
ਠੀਕ ਆ, 6 ਮਹੀਨੇ ਤੋਂ ਕੁਛ ਦਾ ਕੁਛ ਬਣ ਜੂ ਹਨਾ। ਸੋ 98 77 86 82 99 79735 50846, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।